ਆ ਜਾਓ ਨਾਲ, ਨਾਲ ਆ ਜਾਓ ਬਾਬਾ ਜੀ, ਵੇਟ ਕਰਕੇ। ਭਾਜੀ, ਨਾਲ ਆ ਕੇ, ਨਾਲ ਹੋ ਕੇ ਨਾਲ।
ਮੇਰਾ ਨਾਮ ਮੇਜਰ ਤ੍ਰਿਪਤਪ੍ਰੀਤ ਸਿੰਘ ਹੈ ਤੇ ਮੈਂ ਅ, ਅੱਜ yesterday I was given the award Shaurya Chakra by the Honourable President of India. ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਅ, ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ। ਸਾਡੇ ਪੂਰੇ ਪਰਿਵਾਰ ਦੇ ਲਈ ਅ, ਆਹ ਬੜੇ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੰਟਰੀ ਅਵਾਰਡ ਜਿਹੜਾ ਮਿਲਿਆ ਕਿ ਅ, ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤੁਸੀਂ ਪੁੱਛਿਆ, ਆਪਰੇਸ਼ਨ ਸ਼ੋਪੀਆਂ ਅ, ਜੰਮੂ ਐਂਡ ਕਸ਼ਮੀਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੋਇਆ ਸੀ, ਜਿੱਥੇ ਅਸੀਂ ਇੱਕ ਐਲਈਟੀ ਦਾ ਟੌਪ ਕਮਾਂਡਰ ਜਿਹੜਾ ਸੀ ਉਹ ਨਿਊਟਰਲਾਈਜ਼ ਕੀਤਾ। ਤੇ ਉਸ ਤੋਂ ਇਲਾਵਾ ਅਸੀਂ ਅ, ਚੌਂਤੀ ਆਰ ਆਰ ਯੂਨਿਟ ਸੀ ਸਾਡੀ, ਚੌਂਤੀ ਆਰ ਆਰ ਜਾਟ, ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ, ਜਿਹਦੇ ਵਿੱਚ ਅਸੀਂ ਕੁੱਲ ਅ, ਕੁਝ ਮਿਲੀਟੈਂਟਸ ਜਿਹੜੇ ਆ ਉਹ ਅਸੀਂ ਨਿਊਟਰਲਾਈਜ਼ ਕੀਤੇ ਤੇ ਐਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ। ਇਸ ਤੋਂ ਪਹਿਲਾਂ ਮੈਂ ਸਟਾਰਟਿੰਗ 'ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ, ਅਸਾਮ 'ਚ ਪੋਸਟਡ ਹਾਂ। ਅਸਾਮ ਦੇ ਵਿੱਚ ਮੈਨੂੰ ਮੈਂਸ਼ਨ ਡਿਸਪੈਚ ਗੈਲੰਟਰੀ ਦੇ ਨਾਲ ਅ, ਨਵਾਜਿਆ ਗਿਆ ਸੀ ਤੇ ਉੱਥੇ ਮੈਨੂੰ ਮੈਂ, ਮੈਂ ਬੈਟਲ ਕੈਜੁਅਲਟੀ ਵੀ ਹੋਇਆ। ਵਧੀਆ ਲੱਗ ਰਿਹਾ ਜੀ ਤੇ ਨਾਲੇ ਆਹ ਛੋਟਾ ਜਿਹਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲਾ ਲਓ ਜਾਂ ਫਿਰ ਹੋਰ ਵੀ ਅ, ਅ, ਕਾਫੀ ਅ, ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ, ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਅ, ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਅ, ਕਰ ਪਾਉਣ ਡਿਆ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ। ਸਾਡੇ ਸਾਰੇ ਪਿੰਡ ਦੇ ਲਈ, ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਪ੍ਰੇਰਿਤ ਤੇ ਵੇਖੋ ਇਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜੇ ਉਧਰ ਚੱਲ ਜੀਦਾ ਸੀ। ਉੱਦਾਂ ਅਦਰਵਾਈਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅ, ਅਸੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਸੀ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਦਾ ਪੜ੍ਹਿਆ ਤੇ ਉੱਥੋਂ ਦਾ ਅਸੀਂ ਟੈਸਟ ਕੱਢਿਆ ਸੀ ਤੇ ਫਿਰ ਉੱਥੋਂ ਅੱਗੇ ਆਪਣੇ ਆਪ ਹੀ ਜਦੋਂ ਅਸੀਂ ਸੱਤ ਸਾਲ ਉੱਥੇ ਰਹਿੰਦੇ ਹਾਂ ਤੇ ਪ੍ਰੇਰਿਤ ਬੰਦਾ ਆਪੇ ਹੀ ਹੋ ਜਾਂਦਾ ਫੌਜ।
ਹਾਂਜੀ, ਮੇਰਾ ਨਾਮ ਸਿਰਤ ਜੀ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਡ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ, ਬਹੁਤ ਵਧੀਆ ਕੰਮ ਕਰਕੇ ਆਏ ਨੇ। ਉਹਨਾਂ ਦੀ ਡਿਊਟੀ ਹੀ ਬਹੁਤ ਵਧੀਆ ਕੀਤਾ ਇਹਨਾਂ ਨੇ। ਅਸੀਂ ਬਹੁਤ ਖੁਸ਼, ਬਹੁਤ ਵਧੀਆ ਲੱਗਾ। ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਣ ਦਿੱਤਾ ਸਾਨੂੰ, ਬਹੁਤ ਖੁਸ਼ੀ ਹੋਈ ਆ। Thank you.
ਮੈਂ ਤਰ ਹਰਦਿਆਲ ਸਿੰਘ ਪੱਡਾ ਤੇ ਜਦੋਂ ਹੁਣ ਤੇ ਮੈਨੂੰ ਫਟ ਜਿਹਾ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਬੋਲਿਆ ਬੋਲਿਆ ਉਹਦਾ ਤੇ ਮੈਂ ਵੈਸੇ ਇੰਜੀਨੀਅਰ ਹਾਂ ਤੇ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ। ਫਿਰ ਅਮ, ਇਹਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਅਦ ਆਇਆ, ਫਿਰ ਖੁਸ਼ੀ ਹੋਈ ਤੇ ਉਹਦੇ ਬਾਅਦ ਇਹਨੇ ਖਤਰਨਾਕ ਏਰੀਏ 'ਚ ਡਿਊਟੀ ਕੀਤੀ। ਹੁੰਦਾ ਹੀ ਆ ਵੀ ਕਿਤੇ ਇਹੋ ਜਿਹਾ ਮਾਹੌਲ, ਇਹੋ ਜਿਹੇ ਸਮੇਂ 'ਚ, ਇਹੋ ਜਿਹੇ ਟਾਈਮ 'ਚ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰਕੇ ਆਏ ਤੇ ਖੁਸ਼ੀ ਹੋ ਗਈ। ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁ- ਬੁਲਾ ਲਿਆ ਤੇ ਫਿਰ ਅਸੀਂ ਆਏ ਹਾਂ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਵੀ ਅਸੀਂ ਕੁਛ ਲੈ ਕੇ ਆਏ ਹਾਂ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ। Thank you.
ਇੱਕ ਮਿੰਟ, ਨਾਲ ਇਹ, ਨਾਲ ਹੋ ਕੇ ਮੈਡਮ, ਨਾਲ ਹੋ ਕੇ, ਇੱਕ ਮਿੰਟ, ਨਾਲ ਹੋ ਕੇ। ਵਾਰੋ ਵਾਰੀ ਭਾਈ, ਵਾਰੋ ਵਾਰੀ। ਇੱਕ ਮਿੰਟ, ਇਹਦਾ ਕਿਸੇ ਦੀ ਫੋਟੋ ਨਹੀਂ ਆ ਰਹੀ। ਪਹਿਲੇ ਵਾਰੋ ਵਾਰੀ ਆਓ ਨਾ ਇਹਨਾਂ ਨਾਲ। ਤੁਸੀਂ ਨਾਲ ਆ ਜਾਓ। ਮਾਤਾ ਜੀ, ਵੇਟ, ਫੋਟੋ ਕਰ ਲਓ। ਅਸੀਂ ਨਾਲ ਆਓ, ਨਾਲ ਆਓ। ਇੱਕ ਮਿੰਟ ਕਰ ਲਈ। ਭਾਈ, ਇੱਕ ਮਿੰਟ, ਇੱਕ ਮਿੰਟ। ਆਂਟੀ, ਨਾਲ ਆ ਜਾਓ। ਆਂਟੀ, ਨਾਲ ਆ ਜਾਓ, ਨਾਲ ਆ ਜਾਓ। ਹਾਂਜੀ ਭਾਈ ਜੀ, ਭਾਈ, ਇੱਕ ਮਿੰਟ ਆ, ਨਾਲ ਆਓ। ਸ਼ਰਮਾ ਜੀ, ਪਿੱਛੇ ਆਓ। ਹਾਂਜੀ ਹਾਂਜੀ, ਇੱਕ ਮਿੰਟ ਮੈਡਮ, ਵੇਟ ਕਰ ਲਓ।
ਉਹ ਬੱਲੇ ਬੱਲੇ ਨੀ ਮੁੱਛਾਂ ਨੂੰ ਲਵਾ ਲੈ ਘੁੰਗਰੂ, ਉਹ ਤੇਰੀ ਹਿੱਕ ਤੇ, ਤੇਰੀ ਹਿੱਕ ਤੇ ਨੀਵਾ ਲੱਗੇ।
ਸੋਨੀਆ, ਇਹ ਸੋਨੀਆ, ਇੱਧਰ ਇੱਧਰ। ਭਾਈ ਦੇਖਿਓ, ਬਾਬਾ ਜੀ ਦੇਖਿਓ ਇੱਧਰ। ਹਾਂਜੀ, ਹਾਂ, ਠੀਕ ਹੈ। ਆਂਟੀ, ਤੁਸੀਂ ਨਾਲ ਆ ਜਾਓ ਥੋੜਾ ਨਾਲ। ਇਹ ਭਾਈ ਨਾਲ ਆਓ, ਭਾਈ ਨਾਲ ਆ ਕੇ, ਭਾਈ ਨਾਲ ਆ ਕੇ। ਓਏ, ਇਹ ਨਹੀਂ ਆਂਟੀ, ਸਰੋਪੇ ਪਾ ਲੈਣ ਦੋ ਨਾ ਜਿਹੜੇ ਖੜੇ ਆ ਉੱਥੇ। ਹਾਂਜੀ ਭਾਈ, ਆਓ। ਇੱਕ ਇੱਕ ਕਰਕੇ ਆਇਓ, ਇੱਕ ਇੱਕ ਕਰਕੇ। ਹਾਂਜੀ, ਨਾਲ ਆ ਬਾਬਾ ਜੀ, ਉੱਥੇ ਆਓ, ਉੱਥੇ ਲੱਗੇ ਹੋਏ। ਠੀਕ ਹੈ, ਨਾਲ ਆ ਜਾਓ।
ਵੀਰ ਜੀ ਕਿੱਥੇ ਗਏ?
ਆਓ ਸਰ, ਉੱਥੇ ਆਓ।
ਵੀਰ ਜੀ, ਹਰਦਿਆਲ ਵੀਰ ਜੀ ਨੂੰ, ਵੀਰ ਜੀ ਪਿੱਛੇ ਆ।